ਕਾਲ ਕਰੇਗਾ ਮੈਨੂੰ ਹਾਂਜੀ ਅੱਜ ਇੱਕ ਬੰਦ ਚ ਇਸ ਤੱਕ ਕੀ ਮਿਹਨਤ ਹੈ ਕੱਲ ਨੂੰ ਮਿਤੀ 3 ਸਤੰਬਰ 2025 ਨੂੰ ਕਿਰਨਦੀਪ ਕੌਰ ਪਤਨੀ ਸੁਖਵਿੰਦਰ ਸਿੰਘ ਵਾਸੀ ਜੁਝਾਰ ਸਿੰਘ ਨਗਰ ਬਡੰਡਾ ਆਪਣੇ ਐਕਟਵਾ ਤੇ ਸਵਾਰ ਹੋ ਕੇ ਆਪਣੇ ਘਰੇਲੂ ਸਮਾਨ ਦੀ ਖਰੀਦਦੋਤ ਕਰਨ ਲਈ ਬਾਜ਼ਾਰ ਵਿੱਚ ਆਏ ਸੀ ਜਦੋਂ ਉਹ ਗਾਂਧੀ ਮਾਰਕੀਟ ਵਿੱਚ ਸ਼ਿਵ ਸ਼ਕਤੀ ਜਨਰਲ ਸਟੋਰ ਹੈ ਜਿੱਥੇ ਉਹਨੇ ਖਰੀਦਦੋਤ ਕਰਨ ਲਈ ਸੀ ਆਪਣੀ ਸਕੂਟੀ ਬਾਹਰ ਪਾਰਕਿੰਗ ਕਰਕੇ ਦ ਕਾਂਡਰ ਸਮਾਨ ਖਰੀਦਦਬ ਕਰਨ ਲੱਗੇ। ਇੰਨੇ ਵਿੱਚ ਦੋ ਮੋਨੇ ਨੌਜਵਾਨ ਜਿਨ੍ਹਾਂ ਦੀ ਉਮਰ ਕਰੀਬ 29-30 ਸਾਲ ਸੀ। ਉਹ ਸਕੂਟੀ ਨੂੰ ਉਥੋਂ ਚੋਰੀ ਕਰਕੇ ਭਜਾ ਕੇ ਲੈ ਗਏ। ਜਿਸ ਦਾ ਉਹਨਾਂ ਨੇ ਪਿੱਛਾ ਵੀ ਕੀਤਾ। ਜਿਨ੍ਹਾਂ ਦੀ ਬਾਅਦ شناخت ਮੋਨੋ ਸ਼ਰਮਾ son of ਤੇਜ ਸ਼ਰਮਾ ਤੇ ਵਿਨੋਦ ਕੁਮਾਰ son of ਲਖਮਨ ਦਾਸ ਵਾਸੀ ਨ ਪੁੱਚੋ ਮੁੰਡੀ ਵਜੋਂ ਹੋਈ। ਜਿਸ ਦੇ ਆਧਾਰ ਤੇ ਥਾਣਾ ਕੁਤਵਾਲੀ ਵਿਖੇ ਮਕਦਮਾ ਨੰਬਰ 128 ਮਿਤੀ 3/7/2025 ਅੰਡਰ ਸੈਕਸ਼ਨ 303 2 ਬੀਨਸ ਤਹਿਤ ਦਰਜ ਕੀਤਾ ਗਿਆ। ਇਹ ਕਿਸੇ ਵੀ ਰਸੋਈ ਜਾਂ ਇਹ ਕਹਿੰਦਾ ਵੀ ਪਾਸ ਦੱਸਦਾ ਹੈ। ਇਨਾਂ ਖਿਲਾਫ ਮੋਨੂ ਸ਼ਰਮਾ ਦੇ ਖਿਲਾਫ ਦੋ ਮਗਰਮਨੇ ਦਰਜਾ ਲੁੱਟਕੋ ਤੇ ਆਰਮ ਸੈੱਟ ਦੇ ਸਿਵਲੈਂਟ ਦਾਦਾ ਦੇ ਕਤਵਾਲੀ ਚ ਦਰਜਾ ਉਸ ਤੋਂ ਬਾਅਦ ਇਨਸਪੈਕਟਰ ਪਰਮੇਂਦਰ ਸਿੰਘ ਐਸਓ ਜੇ ਕੋਤਵਾਲੀ ਬਠਿੰਡਾ ਨੇ ਇੱਕ ਵਿਸ਼ੇਸ਼ ਟੀਮ ਗਠਿਤ ਕੀਤੀ ਜਿਸ ਨੇ ਜਿਸ ਦੀ ਟੀਮ ਜਿਹੜੀ ਟੀਮ ਨੇ ਸੀਸੀਟੀਵੀ ਫੁਟੇਜ ਅਤੇ ਟੈਕਨੀਕਲ ਸੋਰਸਾਂ ਦੀ ਮਦਦ ਨਾਲ ਉਕਤ ਵਿਅਕਤੀਆਂ ਨੂੰ ਕਾਬੂ ਕੀਤਾਗਾ ਤੇ ਕਾਬੂ ਕਰਨ ਤੋਂ ਬਾਅਦ ਜਿਹੜੀ ਚੋਰੀ ਹੋਈ ਐਕਟਵਾ ਬਰਾਮਦ ਕੀਤੀ ਜਾ ਚੁੱਕੀ ਹੈ ਦੋਸ਼ੀਆਂ ਨੂੰ ਬੰਦ ਹਵਾਲਾ ਕੀਤਾ ਗਿਆ ਹੈ ਜਿਨਨੂੰ ਅੱਜ ਮਾਨਯੋਗ ਅਦਾਲਤ ਚ ਪੇਸ਼ ਕਰਕੇ ਰਮਾਦ ਹਾਸਲ ਕਰਕੇ ਹੋਰ ਡਗਾ ਇਹਨਾਂ ਕੁਝ ਕੁ ਕੀਤੀ ਜਾਵੇ। ਇਹ ਪੜੇ ਗਸੋ ਇੰਕੀ ਖਬਰ ਚ ਰਹੀ ਜਿਸ ਚਾਰਵੇਂ ਬਾਰ ਦੀ। ਇਹ ਸਕੂਟੀ ਦੋ ਦੋਸਤਾਂ ਨੂੰ ਚੋਰੀ ਹੋਈ ਹੈ ਤੇ ਅੱਜ ਚਾਰ ਨੂੰ ਬਰਮ ਕਰ ਲਈ।